ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਜਰ ਬਾਈ ਨੂੰ ਦੇ ਦਿਓ ਜੀ ਵਧਾਈਆਂ, ਕਿਉਂਕਿ ਬਾਈ ਅੱਜ ਬਣ ਚੁੱਕਾ ਹੈਗਾ ਚੈਂਪੀਅਨ। ਦੋ ਬੱਕਰੇ ਆਏ ਨੇ ਬਾਈ ਜੀ।
ਬਾਈ ਬੱਕਰੇ ਤਾਂ ਤਿੰਨ ਆ, ਬੱਕਰਾ ਵੀ ਆਪਣਾ ਸੈਕੰਡ ਪੋਜੀਸ਼ਨ ਤੇ ਹੀ ਰਿਹਾਗਾ ਬਾਈ।
ਠੀਕ ਹੈ ਜੀ, ਵਧਾਈਆਂ ਬਾਈ, ਹਨਾ ਬਾਈ ਜੀ।
ਬਾਈ ਤੈਨੂੰ ਵੀ ਵਧਾਈਆਂ।
ਹਾਂਜੀ ਬਾਈ ਜੀ।
ਛੋਟਾ ਬਾਈ ਖੀਰਿਆਂ 'ਚ ਪਹਿਲੇ ਨੰਬਰ ਦੀ ਪੋਜੀਸ਼ਨ ਹਾਸਲ ਕਰ ਗਿਆ ਬਾਈ।
ਪਹਿਲੇ ਆਹ ਦਿਖਾ ਦਈਏ, ਬੱਚੇ ਦਿਖਾ ਦਈਏ ਪਹਿਲਾਂ ਆਪਾਂ ਇੱਕ ਵਾਰ ਨਾ, ਫਿਰ ਆਪਾਂ ਗੱਲਬਾਤ ਕਰਾਂਗੇ।
ਹਾਂ, ਬੱਚੇ ਦਿਖਾ ਦਿਓ ਜੀ ਬੱਚੇ। ਹਾਂ,
ਲੈ ਵੀ ਇਹ ਬੱਚਾ ਦੇਖ ਸਕਦੇ, ਫਸਟ ਹੈ ਬਾਈ ਜੀ।
ਫਸਟ ਜੀ, ਫਸਟ ਵੀਰੇ। ਇਹ ਹਾਂਜੀ ਹਾਂਜੀ ਹਾਂਜੀ।
ਬੱਕਰਾ ਹੈ ਬਾਈ ਜੀ ਫਸਟ ਹੈ ਨਾ ਪਹਿਲੀ ਕੈਟਾਗਰੀ ਦੇ ਵਿੱਚ, ਪਹਿਲੀ ਕੈਟਾਗਰੀ ਦੇ ਵਿੱਚ ਬਾਈ ਜੀ ਆਹ ਬੱਕਰਾ। ਲੈ ਵੀ ਇਹ ਜੀ
ਇਹ ਦੋ ਦੰਦ ਚ ਵੀਰੇ ਫਸਟ।
ਠੀਕ ਹੈ, ਬੱਕਰਾ ਹੈ ਜੀ, ਪੱਠ ਆ ਜੀ ਬਾਈ।
ਪਾਠਾ ਜੀ ਪਾਠਾ,
ਦੇਖ ਸਕਦੇ ਦੋ ਦੰਦ ਦੇ ਵਿੱਚ ਫਸਟ ਆਈ ਹੈਗੀ ਇਹ ਪੱਠ।
ਚੈੱਕ ਕਰੋ
ਮੇਜਰ ਬਾਈ ਕੋਲ ਬਾਈ ਜੀ ਇੱਕ ਨੰਬਰ ਬਰੀਡ ਹੈਗੀ, ਅੱਜ ਤਾਂ ਲੱਗ ਗਿਆ ਪਤਾ ਨਾ ਸਾਰਿਆਂ ਨੂੰ।
ਬਾਈ। ਇਹ ਬੰਦੇ ਬਿਲਕੁਲ ਹੀ ਨਵੇਂ ਸੀ ਤਰਸੇਮ।
ਹਾਂਜੀ ਹਾਂਜੀ ਵੀਰੇ,
ਇਹ ਵੀਰ ਗਿਆ ਸੀ ਮੇਰੇ ਨਾਲ, ਇਹਨਾਂ ਦੇ ਨਾਲ ਇਹ ਬਾਈਆਂ ਨੂੰ, ਇਹ ਬਾਈ ਗਏ ਸੀ ਮੇਰੇ ਕੋਲੇ।
ਹਾਂਜੀ।
ਇਹਨਾਂ ਦਾ ਇੱਧਰ 20 ਕਿਲੋਮੀਟਰ ਦੀ ਪਿੰਡ ਆ। ਇਹਨਾਂ ਨੂੰ ਤੂੰ ਐਂ ਦੇਖ ਤਰਸੇਮ ਵੀਰੇ ਵੀ ਚੈਂਪੀਅਨ ਬੱਚਾ ਮੈਂ ਘਰੋਂ ਦਿੱਤਾ।
ਇਹ ਬੱਚਾ ਹੈ ਜੀ,
ਇਹ ਬੱਚਾ ਮੈਂ ਇਹਨਾਂ ਨੂੰ ਸੇਲ ਆਊਟ ਕਰਤਾ ਸੀ।
ਠੀਕ ਹੈ, ਦੂਜੇ ਨੰਬਰ ਤੇ ਆਇਆ ਹੁਣ ਇਹ।
ਹਾਂ, ਇਹਨੂੰ ਮੈਂ ਦੇਖੋ ਵੀ ਬਾਈ ਬੱਚੇ ਨੂੰ ਕਿਹੜਾ ਇਹੋ ਜਿਹੇ ਬੱਚੇ ਨੂੰ ਬਾਈ ਘਰੋਂ ਕੱਢੂਗਾ।
ਸਹੀ ਗੱਲ ਹੈਗੀ ਨਾ।
ਆਪਾਂ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਬਰੀਡ ਤੇ ਕੰਮ ਕਰੋ। ਜੇ ਬਾਈ ਚੈਂਪੀਅਨ ਬੱਚੇ ਪੈਦਾ ਕਰਦੇ ਆ ਤਾਂ ਨਵੇਂ ਬੰਦੇ ਨਾਲ ਧੋਖਾਧੜੀ ਵੀ ਨਾ ਕਰੋ ਤੇ ਵਧੀਆ ਬਰੀਡ ਤੇ ਰਹਿ ਕੇ।
ਸਹੀ ਗੱਲ ਹੈ ਬਾਈ ਜੀ।
ਜੇ ਆਪਾਂ, ਮੈਂ ਹਰ ਇੱਕ ਮੇਰੀ ਕੀ ਆ, ਮੈਂ ਇੱਕ ਗੱਲ ਕਹਿਣਾ ਨਾ ਵੀ ਬਾਈ ਬਰੀਡ, ਅਗਲਾ ਕਹਿੰਦਾ ਵੀ ਪਾਗਲਾਂ ਵਾਂਗੂ ਬੋਲੀ ਜਾਂਦਾ। ਮੈਂ ਇੱਕੋ ਹੀ ਗੱਲ ਰਿਪੀਟ ਰਿਪੀਟ ਬੋਲਦਾ ਉਹਨਾਂ ਵੀ ਬਰੀਡ ਤੇ ਕੰਮ ਕਰੋ ਜੇ ਕਾਮਯਾਬ ਹੋਣਾ।
ਹਾਂ, ਸਹੀ ਗੱਲ ਆ ਬਾਈ ਜੀ,
ਜੇ ਬਰੀਡ ਤੇ ਬਾਈ ਕੰਮ ਕਰਿਆ, ਅਸੀਂ ਨੇ ਬੱਚੇ ਪਾਏ ਸੀ, ਸਾਡੇ ਬੱਚੇ ਦੇਖੋ ਬਾਈ ਜਿੱਤੇ ਨੇ ਬਹੁਤ ਬਾਈ।
ਸਹੀ ਗੱਲ ਹੈ। ਕਿੰਨੀ ਖੁਸ਼ੀ ਆ ਬਾਈ ਅੱਜ ਮੇਜਰ।
ਜੇ ਝੱਲਣ ਵਾਲਾ ਪੱਖਾ ਵੀ ਮਿਲ ਜੇ ਨਾ, ਜੇ ਚਾਰ ਬੰਦੇ ਬੱਚਿਆਂ ਚੋਂ ਤੁਹਾਡਾ ਬੱਚਿਆਂ 'ਚ ਖੜਾ ਰਹਿ ਜੇ ਤਾਂ ਵੀ ਤੁਸੀਂ ਜਿੱਤ ਗਏ।
ਸਹੀ ਗੱਲ ਆ ਨਾ, ਇਨਾਮ ਨਹੀਂ ਵੱਡੀ ਚੀਜ਼ ਹੁੰਦੀ ਦੇਖਿਆ ਜਾਵੇ ਤਾਂ।
ਨਾਮ ਨਹੀਂ ਬਾਈ, ਗਰਾਊਂਡ ਦੇ ਵਿੱਚ ਜਦੋਂ ਪਲੇਅਰ ਵੜ ਜਾਂਦਾ ਬਾਈ ਕੱਪੜੇ ਲਾਹ ਕੇ, ਉਹ ਐਂ ਸਮਝ ਲਓ ਵੀ ਬਾਈ ਜਿੱਤ ਗਿਆ। ਬੱਚਾ ਲੈ ਕੇ ਆਈ ਬਾਈ ਛੋਟਾ ਜਿਹੜਾ ਜਿੱਤਿਆ, ਤੂੰ ਐਂ ਹਿਸਾਬ ਲਾ ਲਓ ਜੀ ਆਪਣਾ ਇਹ ਸਾਰੀ ਮਹੀਨੇ ਕੁ ਦਾ ਬੱਚਾ ਹੈਗਾ ਇਹ।
ਲੈ ਮਹੀਨੇ ਕੁ ਦਾ ਬੱਚਾ ਹੈ ਜੀ।
ਤੁਸੀਂ ਕੁਆਲਿਟੀ ਚੈੱਕ ਕਰੋ ਬੱਚੇ ਦੀ।
ਠੀਕ ਆ ਜੀ। ਲੈ ਵੀ ਆਹ ਬੱਚਾ ਦੇਖ ਸਕਦੇ ਹੋਗੇ।
ਤੁਹਾਨੂੰ ਦੂਜੇ ਵੀ ਬੱਚੇ ਦਿਖਾਉਨੇ ਆ। ਫੜੀ ਬਾਈ ਆਹ ਬੱਚੇ ਦੀ ਕੁਆਲਿਟੀ ਚੈੱਕ ਕਰੋ ਜੀ। ਉਹ ਦੂਜੀਆਂ ਪੱਠਾਂ ਲਿਆ ਸਤਨਾਮ, ਆਹ ਚੀਜ਼ ਚੈੱਕ ਕਰੋ ਬੱਚੇ ਦੀ।
ਲੈ ਵੀ ਛੱਡ ਦਿਓ ਉਹਨੂੰ। ਹਾਂਜੀ, ਲੈ ਵੀ ਇਹ ਬੱਚਾ ਦੇਖ ਮਹੀਨੇ ਕੁ ਦਾ ਬੱਚਾ ਬਾਈ ਜੀ, ਫਸਟ ਆਇਆ ਜਮਾ।
ਮਹੀਨੇ ਦਾ ਬਾਈ ਫਸਟ ਆਇਆ ਇਹ, ਠੀਕ ਆ।
ਹਾਂਜੀ, ਹੁਣ ਇਹ ਵੇਚਣਾ ਬਾਈ ਮੈਂ ਇੱਧਰ ਵੇਚਣਾ, ਮੇਜਰ ਬਾਈ ਕਹਿੰਦਾ ਇਹ ਨਹੀਂ ਵੇਚਣਾ ਹੈਗਾ ਬਾਈ, ਦੇਖ ਸਕਦੇ ਹੋਗੇ ਨਾ।
ਨਾ ਨਾ ਬਾਈ ਵੇਚਣਾ ਨਹੀਂ ਬਾਈ, ਵੇਚਣਾ ਨਹੀਂ ਵੀਰੇ। ਵੇਚਣਾ ਕਾਹਦੇ ਵਾਸਤੇ ਆ ਬਾਈ ਯਾਰ?
ਸਹੀ ਗੱਲ ਆ ਬਾਈ ਜੀ।
ਆਪਾਂ ਬੱਚੇ ਦੇ ਦਾਂਗੇ ਬਾਈ, ਇਹ ਨਹੀਂ ਗੱਲ, ਬੱਚੇ ਦੇ ਦਾਂਗੇ।
ਅੱਛਾ, ਹਾਂਜੀ, ਠੀਕ ਹੈ, ਠੀਕ ਹੈ ਜੀ।
ਬੱਚੇ ਆਪਣੇ ਕੋਲੇ ਬਹੁਤ ਨੇ। ਹੁਣ ਜਦੋਂ ਪਹਿਲੀ ਵਾਰੀ ਆਹ ਦੇਖੋ ਨਵੇਂ ਬੰਦੇ ਸੀਗੇ, ਆਹ ਬੱਚਾ ਆਪਾਂ ਨੂੰ ਇਹਨਾਂ ਨੂੰ ਆਪਾਂ ਸੇਲ ਆਊਟ ਕੀਤਾ।
ਹਾਂਜੀ,
ਬੱਚਾ ਚੈੱਕ ਕਰੋ, ਖੀਰਾ ਬੱਚਾ ਬਾਈ, ਆਹ ਚੈੱਕ ਕਰੋ।
ਠੀਕ ਆ ਬਾਈ, ਦੇਖ ਸਕਦੇ ਹੋ ਚੰਗੀ ਕੁਆਲਿਟੀ। ਠੀਕ ਆ। ਕਿੰਨੇ ਪਾਏ ਸੀ ਬਾਈ ਮੈਂ ਇੱਧਰ ਅੱਜ ਆਪਾਂ ਨੇ ਉਰੇ?
ਆਪਾਂ ਨੇ ਬਾਈ ਬੱਚੇ ਸਾਰੀ ਤਿੰਨ ਕ ਬੱਚੇ ਪਾਏ ਸੀਗੇ, ਪੰਜ ਬੱਚੇ ਪਾਏ ਸੀਗੇ ਤਕਰੀਬਨ, ਮਤਲਬ ਪੰਜ ਪਤਾ ਨਹੀਂ ਤਿੰਨ।
ਤਿੰਨ ਬੱਚੇ ਪਾਏ ਸੀ, ਪੰਜ ਬੱਚੇ।
ਮੈਂ ਤਾਂ ਬਾਈ ਮੂਹਰੇ ਹੋ ਕੇ ਕੋਈ ਬੱਚਾ ਤਰਸੇਮ ਪਾਇਆ ਨਹੀਂ, ਤੁਸੀਂ ਦੇਖ ਹੀ ਰਹੇ ਤੇਗੇ।
ਹਾਂਜੀ, ਹਾਂ, ਠੀਕ ਆ।
ਮੈਂ ਕਿਸੇ ਵੀ ਬੱਚੇ ਦੀ ਬਾਈ ਕੋਈ ਵੀ ਰੱਸੀ ਨਹੀਂ ਫੜੀ ਵੀ ਕੱਲ ਨੂੰ ਇਹ ਨਾ ਹੋ ਜੇ ਵੀ ਪੱਖਪਾਤ ਵਾਲਾ ਕੰਮ ਹੋ ਜੇ।
ਠੀਕ ਆ ਜੀ। ਪੱਖਪਾਤ ਵਾਲਾ।
ਮੈਂ ਕਿਸੇ ਜੱਜ ਨੂੰ ਨਹੀਂ ਬਾਈ ਕਿਹਾ ਵੀ ਮੇਰਾ ਬੱਚਾ ਜਾਂ ਕਿਹਦਾ ਬੱਚਾ। ਇਹ ਮੁੰਡੇ ਕੋਲੇ ਬੱਕਰਾ ਸੀ ਬਾਈ, ਇੱਧਰ ਤੈਨੂੰ ਪਤਾ ਪੱਠ ਸੀ, ਇਹ ਵੀਰ ਕੋਲੇ ਵੀ ਬੱਕਰਾ ਸੀਗਾ।
ਠੀਕ ਆ, ਠੀਕ ਆ।
ਤੇ ਇਹ ਪੱਠ ਚੈੱਕ ਕਰੋ ਵੀਰੇ, ਦੇਖੋ, ਮਹੀਨੇ ਕੁ ਦੀ ਆ।
ਸਹੀ ਗੱਲ ਆ।
ਦੇਖੋ ਬਾਈ।
ਸਹੀ ਗੱਲ ਆ ਬਾਈ, ਦੇਖ ਸਕਦੇ ਹੋਗੇ।
ਦੇਖ।
ਲੈ ਬਾਈ, ਸ਼ਾਬਾਸ਼,
ਦੇਖੋ, ਚੈੱਕ ਕਰੋ। ਤੇ ਉਹ ਦੂਜੀ ਵੀ ਲਿਆ ਬਿੱਟੂ, ਮੋਰਨੀ ਲਿਆ ਬਿੱਟੂ।
ਲੈ ਵੀ। ਮੇਲਿਆਂ ਦੇ ਉੱਪਰ ਹੁਣ ਜਿਵੇਂ ਐਲੀਗੇਸ਼ਨ ਹੁੰਦੇ ਨੇ ਵੀ ਯਾਰ ਵੀ ਇੱਥੇ ਪੱਖਪਾਤ ਹੁੰਦੀ ਹੈਗੀ, ਉਰੇ ਤੁਹਾਨੂੰ ਕਿਵੇਂ ਲੱਗਿਆ ਮੇਜਰ ਬਾਈ?
ਹਾਂਜੀ, ਇਹ ਵੀਰ ਬਾਈ ਪਹਿਲੀ ਵਾਰੀ ਮੇਰੇ ਨਾਲ ਜੁੜੇ ਸੀ। ਆਪਾਂ ਮੈਂ ਤਾਂ ਬਹੁਤ ਕੁਝ ਕਹੂੰਗਾ, ਇਹ ਵੀਰਾਂ ਨੂੰ ਪੁੱਛ ਕੇ ਦੇਖੋ ਵੀ ਕਿਸੇ ਨਾਲ ਪੱਖਪਾਤ ਹੋਇਆ ਜਾਂ ਕੀ ਹੋਇਆ, ਵੀ ਆਪਾਂ ਬਰੀਡ ਦੇ ਬੱਚਿਆਂ ਤੇ ਕੰਮ ਕਰਨ ਦਾ ਕਿੰਨਾ ਕੁ ਸਵਾਦ ਆਉਂਦਾ।
ਹਾਂਜੀ, ਠੀਕ ਆ।
ਕੋਈ ਕਿਸੇ ਨਾਲ ਪੱਖਪਾਤ ਨਹੀਂ ਹੋਇਆ ਬਾਈ। ਆ ਪੱਠ ਦੇਖੋ ਬਾਈ, ਚੈੱਕ ਕਰੋ,
ਹਾਂਜੀ, ਲੈ ਦੇਖ ਸਕਦੇ ਹੋ ਬਾਈ।
2 ਮਹੀਨਿਆਂ ਦੀ ਆ ਬਾਈ,
ਲੈ ਵੀ 2 ਮਹੀਨਿਆਂ ਦੀ ਪੱਠ ਆ ਬਾਈ, ਦੇਖ ਸਕਦੇ ਹੋ ਨਾ।
ਚੈੱਕ ਕਰੋ
ਚੰਗੇ ਬੱਚੇ ਨੇ ਬਾਈ ਮੇਜਰ ਬਾਈ ਦੇ। ਤੇ ਅੱਜ ਬਾਈ ਦੇ 3 ਬੱਚੇ ਆ ਗਏ ਬਾਈ ਜੀ, ਇਨਾਮ ਦੇ ਵਿੱਚ ਵਧਾਈਆਂ ਦਿੰਦੇ ਹਾਂ ਅੱਗੇ ਮੇਜਰ ਬਾਈ ਨੂੰ।
ਬਾਈ। ਮੈਂ ਨਹੀਂ ਵਧਾਈ ਦਾ ਪਾਤਰ, ਮੇਰੇ ਸਾਰੇ ਜਿਹੜੇ ਮੇਰੇ ਨਾਲ ਜੁੜੇ ਨੇ ਮੇਰੇ ਭੈਣ ਭਾਈ ਸਾਰੀ ਵਧਾਈ ਦੇ ਪਾਤਰ ਨੇ ਵੀਰੇ।
ਹਨੇਰਾ ਹੋ ਗਿਆ ਬਾਈ ਜੀ ਪੂਰਾ। ਹਾਂਜੀ ਹਾਂਜੀ, ਠੀਕ ਹੈ ਜੀ,
ਕੱਲਾ ਮੈਂ ਨਹੀਂ ਕੋਈ ਵੱਡਾ, ਜਦੋਂ ਬੰਦੇ 'ਚ ਮੈਂ ਵੜ ਗਈ ਤਰਸੇਮ ਉਦੋਂ ਬੰਦਾ ਖਤਮ।
ਸਹੀ ਗੱਲ। ਨੰਬਰ ਬੋਲ ਦੇ ਮੇਜਰ ਬਾਈ ਇੱਕ ਵਾਰ ਨਾ।
ਮੇਰਾ ਨੰਬਰ ਬਾਈ 98768 ਬਾਈ 65340, 98768 ਬਾਈ 65340।
ਹਾਂਜੀ,
ਕੋਈ ਵੀ ਬੰਦਾ ਬਾਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਮੇਰੇ ਨਾਲ ਸੰਪਰਕ ਕਰ ਲੇ, ਬਰੀਡ ਦੇ ਬੱਚੇ ਹੀ ਮਿਲਣਗੇ।
ਠੀਕ ਆ ਬਾਈ ਜੀ,
ਇਹ ਨਾ ਵੀ ਦੇਸੀ ਬਰੀਡ ਦੇ ਬੱਚਿਆਂ ਬਾਰੇ ਬਾਈ ਨਾ ਸੰਪਰਕ ਕਰੋ, ਵਧੀਆ ਬਰੀਡ ਤੇ ਨਸਲ ਕਰਨਾ ਮੇਰੇ ਨਾਲ ਜ਼ਰੂਰ ਸੰਪਰਕ ਕਰੋ ਬਾਈ।
ਸਹੀ ਗੱਲ ਹੈ ਜੀ।
ਚਾਹੇ ਬੱਕਰੀ ਢਿੱਲੀ ਮੱਠੀ ਆ, ਰਾਤ ਨੂੰ ਕੋਈ 2-1 ਵਜੇ ਤੁਸੀਂ ਜਦੋਂ ਮਰਜ਼ੀ ਸੰਪਰਕ ਕਰੋ ਵੀਰੇ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਵੀਰੇ, ਸਤਿ ਸ੍ਰੀ ਅਕਾਲ, ਧੰਨਵਾਦ ਜੀ।